ਇੱਥੇ ਤੇ ਬਹਿਣ ਬੂਹਣ ਨੂੰ ਜਗ੍ਹਾ ਵੀ ਹੈ ਨਹੀਂ ਆ, ਤੇ ਇੱਥੇ ਹੈ ਵੀ ਰੋਡ ਦੇ ਲਾਗੇ ਹੀ ਆ। ਉੱਦਾਂ ਕਾਨੂੰਨ ਚਾਹਵੇ ਨਾ, ਭੱਜਣ ਨਹੀਂ ਦੇ ਸਕਦਾ, ਫੜ ਤਾਂ ਉਹਨੇ ਲੈਣਾ ਹੀ ਆ ਮੈਨੂੰ, ਕਿਉਂਕਿ ਉਹਨਾਂ ਕੋਲ ਬੜੇ ਪੈਂਤਰੇ ਹੁੰਦੇ ਆ ਫੜਨ ਵਾਸਤੇ। ਚਲ ਮੈਂ ਉੱਧਰ ਫਿਰ ਤੁਰ ਕੇ ਵੇਖਣਾ, ਨਾਲੇ ਉੱਤੋਂ ਦੇਖੂ ਕੋਈ ਗੱਡੀ ਗੁੱਡੀ ਆਉਂਦੀ। ਇੱਥੇ ਦੇ ਅੰਦਰ ਵੜਿਆ ਵਾਂ, ਕੋਈ ਦੇਣਾ ਨਹੀਂ ਕੁਛ ਨਹੀਂ। ਇੱਥੇ ਤੇ ਕਿਸੇ ਭੱਜਿਆ ਵੀ ਨਹੀਂ ਜਾਣਾ ਬਾਅਦ ਚ। ਕਿੱਦਾਂ ਦੇ ਹਾਲਾਤ ਵਾ ਇਹ। ਇੱਕ ਕਹਾਵਤ ਹੀ ਵੀ ਹੈਗੀ ਨਾ, ਔਖੇ ਵੇਲੇ ਬੰਦਾ ਅੱਕ ਚੱਬਦਾ, ਤੇ ਮੇਰਾ ਵੀ ਹਾਲ ਉਹੀ ਅੱਕ ਵਰਗਾ ਹੀ ਆ ਕਿ ਅੱਕ ਚੱਬਣਾ ਪੈਣ ਡਿਆ ਵਾ, ਕਿੱਦਾਂ ਦੀ ਥਾਂ ਤੇ ਮੈਨੂੰ ਰਹਿਣਾ ਪੈਣ ਡਿਆ। ਇੱਥੇ ਉੱਦਾਂ ਬੰਦਾ ਰਹੇ ਨਾ, ਕਹਿਣਾ ਸੱਪ ਵਾ ਸੱਪ ਵਾ, ਤੇ ਹੁਣ ਮਜਬੂਰੀ ਵਾਸਤੇ ਵੇਖ ਕਿੱਦਾਂ ਮੈਂ ਮਿੱਧਣ ਡਿਆ ਵਾਂ।
ਚੱਲ ਪਰ ਚਾਚੀ ਦੀ ਕਿੱਡੀ ਗਲਤੀ ਹੈ ਕਿ ਜੇ ਤੈਨੂੰ ਪੁੱਛਣ ਦੱਸ ਦੇ ਕਿੱਥੇ ਆ।
ਆਹੋ, ਮੈਂ ਵੀ ਸਗੋਂ ਮਿੰਦਰ ਚਾਚਾ ਆਂਦਾ ਵੀ ਦੱਸੀ ਨਾ, ਤੇ ਮੇਰੇ ਮੂੰਹ ਫੇਰ ਨਿਕਲ ਗਿਆ ਉਹ ਗੱਲ ਵੀ ਮੇਰੇ ਮੂੰਹ 'ਚ ਨਹੀਂ ਗੱਲ ਰਹਿੰਦੀ। ਐਵੇਂ ਕਹਿੰਦੇ ਰੋਟੀ ਖਾਧੀ ਪਚਾਉਂਦੀਆਂ ਤੇ ਗੱਲ ਨਹੀਂ, ਮੇਰੇ ਮੂੰਹ 'ਚ ਤੇ ਗੱਲ ਪਚਦੀ ਹੈ ਨਹੀਂਗੀ। ਇਹਨੂੰ ਜਦੋਂ ਮੈਂ ਇੰਨੀ ਗੱਲ ਦੱਸੀ ਆ, ਇਹ ਕੌਣ ਕਹਿੰਦਾ? ਮੈਂ ਕਿਹਾ ਸਾਰੇ ਫੜੇ ਗਏ ਜਿੰਨਾ ਸਾਰਿਆਂ ਤੇ ਪਰਚੇ 'ਚ ਨਾ ਹੀ ਕਾਲੇ ਕੂਲੇ ਹੋਣੀ। ਇੰਨੀ ਗੱਲ ਸੁਣੀ ਆ ਤੇ ਇਹ ਐ ਤਿੱਤਰ ਹੋ ਗਈ ਉਸੇ ਵੇਲੇ ਹੀ।
ਆਹੋ। ਚੱਲ।
ਤੂੰ ਵੇਖ ਲੈ ਜਾਣਾ ਚੱਲ ਜਾ, ਮੈਂ ਤੇ ਨਹੀਂ ਜਾਣਾ ਉਹਦੇ ਮਗਰ।
ਨਹੀਂ, ਮੈਂ ਕੀ ਕਰਨ ਜਾਣਾ ਵਾ?
ਨਹੀਂ ਜਾਣਾ ਤੇ ਆ ਜਾ ਫੇਰ ਘਰ ਨੂੰ।
ਕੋਈ ਗੱਲ ਨਹੀਂ, ਸਿਆਣਿਆਂ ਨੇ ਬੱਕਰੇ ਦੀ ਮਾਂ ਕਾਤਾ ਖੈਰ ਮਨਾਊਗੀ। ਉਹ ਸਾਡੇ ਸਿਰਾਂ ਤੇ ਉੱਡਿਆ ਫਿਰਦਾ ਸੀ, ਜਿਹੜਾ ਹਜੇ ਤੱਕ ਬਚਿਆ ਫਿਰਦਾ ਵਾ। ਜੇ ਇਦਾਂ ਵਾ ਤੇ ਕੋਈ ਗੱਲ ਨਹੀਂ, ਪਤਾ ਲੱਗਣਾ ਤੇ ਨਹੀਂ ਰਹਿਣਾ ਕਿੱਥੇ ਆ ਤੇ ਕਿੱਥੇ ਨਹੀਂ। ਅੱਜ ਨਹੀਂ ਤੇ ਸਵੇਰੇ ਫੜਿਆ ਹੀ ਜਾਣਾ ਵਾ। ਚੱਲ ਮਨਾ ਫਿਰ ਕੱਢਦਾ ਖੁਰਾ ਕੁਝ ਕਿੱਥੇ ਆ ਤੇ ਕਿੱਥੇ ਨਹੀਂ, ਲਾਉਣਾ ਉਹਨੂੰ ਫੋਨ ਜਾ ਕੇ।
ਪੱਠਾ ਤੇ ਇਹੋ ਹੀ ਆ। ਇਹ ਆਂਦਾ ਸੀ, ਚੱਲ ਉੱਤੇ ਵੇਖ।
ਵੇਖ ਲਾ ਜਗਦੀਪ ਸਿੰਘ,
ਜੀ ਸਾਹਿਬ।
ਅਸੀਂ ਕਬੂਤਰ ਕਾਬੂ ਕਰਦੇ ਆ ਤੇ ਸਾਡਾ ਆਪਣਾ ਕਬੂਤਰ ਵੇਖ ਲਾ। ਇਹਦੀ ਤੈਨੂੰ ਮੈਂ ਕਹਿੰਦਾ ਪੈਰ ਡੱਬਾਂਗੇ, ਫੇਰ ਗੱਲ ਬਣਨੀ ਆ।
ਇਹ ਮੇਰੀ ਨਜ਼ਰ 'ਚ ਬਹੁਤ ਚਿਰ ਦਾ ਸੀ, ਇਹ ਅੱਜ ਆਪਣੇ ਆਪ ਹੀ ਕਾਬੂ ਆਏਗਾ।
ਇਹਦੀ ਅੱਖ ਹੀ ਪੈਲੀ ਦੇ ਤੇ ਮੇਰੀ ਅੱਖ ਹੀ ਇਹਦੇ ਉੱਤੇ। ਮੈਂ ਤਾਂ ਬੜੇ ਚਿਰਾਂ ਦਾ ਇਹਦੇ ਵੱਲ ਧਿਆਨ ਸੀ। ਮੈਂ ਕਿਹਾ ਚੱਲ
ਕਾਨੂੰਨ ਦੇ ਹੱਥ ਬਹੁਤ ਲੰਬੇ ਨੇ ਮਹਾਰਾਜ।
ਇਹ ਤਾਂ ਗੱਲ ਹੈਗੀ ਆ।
ਠੀਕ ਹੈ ਨਾ, ਅਸੀਂ ਤੇ ਪਤਾਲ 'ਚੋਂ ਬੰਦਾ ਲੱਭ ਲਈਏ।
ਚੱਲ ਕੋਈ ਗੱਲ ਨਹੀਂ।
ਐਸੇ ਬੰਦ ਭੱਠੇ ਤੇ ਆਂਦਾ ਸੀ ਮਨਜੋਤ ਵੀ ਇੱਥੇ ਆ ਜੀ ਤਾਇਆ। ਹੁਣ ਮੈਂ ਇੱਥੇ ਪਤਾ ਨਹੀਂ ਹੁਣ ਕਿੱਥੇ ਕਿ ਹੋਊਗਾ, ਲੁਕਿਆ ਵਿਚਾਰਾ। ਕੀ ਐਵੇਂ ਬਿਪਤਾ ਹੀ ਪੈ ਗਈ ਨਿਆਣੇ ਨੂੰ। ਵੇਖਦਾ ਵਾਂ ਇੱਥੇ ਹੁਣ ਫੜਾਉਣਾ ਇਹਨੂੰ। ਪਤਾ ਨਹੀਂ ਕਿੱਥੇ ਹੋਣਾ ਹੀ ਉਹ ਲੁਕਿਆ ਹੁਣ। ਘਰੋਂ ਬੇਘਰ ਹੋ ਗਿਆ ਈ ਉਹ ਵਿਚਾਰਾ। ਕੁੜੀ ਉੱਥੇ ਤਰਲੇ ਲਈ ਜਾਂਦੀ, ਨਿਆਣੇ ਤਰਲੇ ਲਈ ਜਾਂਦੇ ਆ। ਇਹ ਹੁਣ ਇੱਥੇ ਤਰਲੇ ਲਈ ਜਾਂਦਾ ਹੋਣਾ। ਖਾਧੀ ਆ ਅੱਧੀ ਕਿ ਨਹੀਂ ਇਹਨੇ ਖਾਧੀ। ਮਨਜੋਤ, ਮਨਜੋਤ,
ਜਗਦੀਪ ਸਿੰਘ ਉੱਥੇ ਬੈਠਾ ਹੀ ਜਾਪਦਾ, ਉੱਥੇ ਮੋਟਰਸਾਈਕਲ ਰੁਕ ਗਿਆ ਵਾ।
ਜੀ ਸਾਹਿਬ। ਆਪਾਂ ਛੇਤੀ ਛੇਤੀ ਪਹੁੰਚੀਏ ਉੱਥੇ, ਕਿਤੇ ਕਬੂਤਰ ਡਾਰੀ ਨਾ ਮਾਰ ਜੇ।
ਉਹ ਨਹੀਂ ਨਹੀਂ, ਕਬੂਤਰ ਨਾ ਫਸ ਗਿਆ ਜਾਲ ਚ ਕੇ। ਇਦਾਂ ਕਰ, ਮਨਜੀਤ ਨੂੰ ਫੋਨ ਲਾ।
ਠੀਕ ਹੈ ਸਾਹਿਬ।
ਉਹਨੂੰ ਕਹਿ ਮੌਕੇ ਵਾਰ ਦੇ ਮਿੰਟੋ ਮਿੰਟ ਹੀ ਪਹੁੰਚ ਜਾ, ਲੋਕੇਸ਼ਨ ਉਹਨੂੰ ਭੇਜ ਦੇ।
ਹੈਲੋ ਮਨਜੀਤ ਸਿੰਘ, ਮੈਂ ਤੈਨੂੰ ਇੱਕ WhatsApp ਤੇ ਲੋਕੇਸ਼ਨ ਭੇਜ ਰਿਹਾ ਵਾਂ, 2 ਮਿੰਟ ਚ ਪਹਿਲਾਂ ਉੱਥੇ ਪਹੁੰਚ ਜਾ। ਮੈਂ ਤੇ ਸਾਹਿਬ ਬਹਾਦਰ ਉੱਥੇ ਮੌਕੇ ਤੇ ਪਹੁੰਚ ਗਏ ਹਾਂ, ਛੇਤੀ ਆ ਜਾ। ਠੀਕ ਹੈ, ਜਲਦੀ ਪਹੁੰਚ। ਠੀਕ ਹੈ ਸਾਹਿਬ, ਆ ਚੱਲਾ ਮੁੰਡਾ ਦਾ।
ਬਸ ਠੀਕ ਆ ਫਿਰ।
ਮਨਜੋਤ, ਮਨਜੋਤ, ਮਨਜੋਤ।
ਆਵਾਜ਼ ਆਉਂਦੀ ਆ, ਲੱਗਦਾ ਚਾਚੇ ਦੀ ਆ। ਪਰ ਚਾਚੇ ਨੇ ਫੋਨ ਕਰਨਾ ਹੈ ਕਿ ਚੰਗਾ ਨਹੀਂ ਫੋਨ ਕੀਤਾ। ਸਾਹਮਣੇ ਹੋਣਾ ਮਾੜਾ ਜਿਹਾ ਵੇਹਨਾ ਵਾ, ਚਾਚਾ ਹੀ ਆ। ਚਲ ਚੰਗਾ ਟਾਈਮ ਨਾਲ ਆ ਗਿਆ। ਪੈਸੇ ਫੜਦਾ ਵਾਂ ਤੇ ਫਿਰ ਕਰਦਾ ਕੋ ਹੱਲ ਕੋਈ। ਇੱਥੇ ਤੇ ਮੁਸਕ ਮਸਕ ਹੀ ਬੜਾ ਵਾ, ਤੇ ਕਹਿੰਦੇ ਨਰਕ ਤੇ ਸਵਰਗ ਇੱਥੇ ਹੀ ਹੁੰਦਾ ਵਾ ਕਿ ਆਹ ਨਰਕ ਹੀ ਵੇਖਣ ਡਿਆ ਮੈਂ। ਪਤਾ ਨੀ ਕਿਹੜੇ ਪਾਪ ਕੀਤੇ ਆ।
ਚਾਚਾ ਹੀ ਆ। ਚਾਚਾ ਇੱਧਰ ਮੈਂ ਐਨੂੰ ਆ ਜਾ। ਮੈਂ ਚਾਰੇ ਪਾਸੇ ਵੇਖਾਂ ਗੱਡੀ ਗੁੱਡੀ ਕਿ ਨਹੀਂ ਆਉਂਦੀ ਕੋਈ। ਕੋਈ ਵਾਕ ਵੀ ਟੱਕਰ ਪੈਂਦਾ ਵਾ ਤੇ ਦੱਸ ਦੂਗਾ ਕਿ ਇੱਥੇ ਲੁਕਿਆ ਵਾ। ਲੋਕਾਂ ਦੇ ਮੂੰਹ ਹੀ ਮਾਰਨਾ ਹੁੰਦਾ ਵਾ। ਅਜੇ ਤੱਕ ਨਹੀਂ ਆਉਣ ਡਈ ਕੋਈ ਗੱਡੀ।
ਉਹ ਕਿੱਥੇ ਕਿਤੇ ਆ ਜਾਗਾ? ਕਿੱਥੇ ਆ? ਇੱਧਰ ਵਾ? ਕਿੱਦਾਂ ਵਾ? ਠੀਕ ਵਾ ਸਿਹਤ?
ਛੇਤਾਂ ਠੀਕ, ਛੇਤਾਂ ਨੂੰ ਗਿਣਾ।
ਅੱਛਾ।
ਆ ਕਬੂਤਰ ਵੀ ਨਿਕਲ ਆਇਆ ਸੀ ਬਾਹਰ।
ਇਹਨੂੰ ਫੜਨ ਨੂੰ ਬੜੇ ਚਿਰ ਨੂੰ ਫਿਰਦੇ ਹਾਂ, ਪਰ ਅੱਜ ਇਹ ਸੁੱਕਾ ਨਹੀਂ ਜਾਣਾ ਚਾਹੀਦਾ।
ਹੁਣ ਇਦਾਂ ਕਰਨੀ ਆ।
ਜੀ।
ਮੈਂ ਨਹੀਂ ਉਹ ਸਾਹਮਣੇ ਹੋਣਾ, ਤੂੰ ਤੇ ਮਨਜੀਤ ਇਹਨੂੰ ਬੋਚ ਲਓ।
ਮੁਸ਼ਕਲ ਨਹੀਂ।
ਬੋਚ ਕੇ ਤੇ ਇਹਨੂੰ ਪਹੁੰਚੋ ਥਾਣੇ ਲੈ ਕੇ।
ਪਹੁੰਚ ਜਾਂਦੇ ਸਾਹਿਬ।
Okay report.
ਠੀਕ ਹੈ ਜੀ।
ਉਹ ਮੈਂ ਕਿਹਾ ਮੈਂ ਤੈਨੂੰ ਪੈਸੇ ਦੇ ਕੇ ਜਾਵਾਂ ਥੋੜੇ ਬਹੁਤੇ, ਮੈਂ ਤਾਂ ਹੀ ਤੈਨੂੰ ਫੋਨ ਕੀਤਾ ਸੀ।
ਆਹ ਆਹੋ, ਪਰ ਮਨਪ੍ਰੀਤ ਨੂੰ ਦੱਸਿਓ ਕਿ ਇੱਥੇ ਲੁਕਿਆ ਮੈਂ।
ਨਹੀਂ ਨਹੀਂ, ਮੈਂ ਨਹੀਂ ਦੱਸਦਾ ਕਿਸੇ ਨੂੰ ਦੱਸਣਾ ਪੁੱਤ, ਕਿਉਂ ਆ?
ਆਹੋ, ਨਹੀਂ ਫਿਰ ਉਹ
ਹੁਣ ਤੇਰੇ ਤੇ ਬਿਪਤਾ ਬਣੀ ਆ।
ਨਹੀਂ, ਉਹਨੂੰ ਮੈਂ ਕਿਹਾ ਮੈਂ ਯਾਰ ਦੋਸਤ ਦੇ ਘਰ ਵਾਂ ਤੇ ਉਹ ਫਿਰ ਟੈਨਸ਼ਨ ਲੈਂਦੀ ਹੈ।
ਆਹ ਨਹੀਂ ਨਹੀਂ ਨਹੀਂ, ਮੈਂ ਨਹੀਂ ਆਂਦਾ ਵੀ ਕਿੱਥੇ। ਉਹ ਤਰ੍ਹਾਂ ਪੁੱਤ ਕਿੱਥੇ ਗੱਦਿਆਂ ਗਦੇਲਿਆਂ ਤੇ ਸੌਣ ਵਾਲਾ ਤੇ ਕਿੱਥੇ ਵੇਖ ਦੱਸ ਜੰਗਲਾਂ 'ਚ ਤੁਰਿਆ ਫਿਰਨ ਡਿਆ ਹੈ।
ਫਿਰ ਉਹਨੇ ਕਹਿਣਾ ਚੱਲ ਚਾਚਾ ਹੱਲ ਹੋ ਜੇ ਨਾ ਤੇ ਫੇਰ ਕੋਈ ਗੱਲ ਨਹੀਂ।
ਵੇਖੋ ਪੈਰੀ ਚਵਲਾ, ਵੇਖ ਤੇਰੇ ਪੈਰਾਂ ਦੇ ਹਾਲ ਕੀ ਬਣ ਗਿਆ ਹੋਵੇ।
ਚਾਚਾ ਹੱਲ ਹੋ ਜੇ ਨਾ, ਨਿਕਲ ਜੇ ਨਾ ਮੇਰਾ ਤੇ ਸਾਰੇ ਦੁੱਖ ਭੁੱਲ ਜਾਂਦੇ ਆ।
ਰਘਬੀਰ ਆਖਰ ਤੇ ਡਿਆ, ਮੈਂ ਕੱਢ ਦੇਣਾ, ਕੱਢ ਦੇਣਾ ਨਾ।
ਆਹੋ ਆਹੋ।
ਹੈ
ਚੱਲੀਏ ਫਿਰ?
ਚਲੋ।
ਚੱਲ ਫਿਰ।
ਛੇਤੀ ਪਹੁੰਚੀਏ।
ਉਹ ਬੰਦੇ ਫੜੇ ਗਏ ਨਾ ਸਾਰੇ ਦੂਜੇ?
ਆਹ ਚਾਚਾ, ਉਹ ਗੱਡੀ ਭੁੱਲ ਗਈ ਆ ਗਏ।
ਉਹਦਾ ਨਹੀਂ ਕਿਸੇ ਦੀ ਕੋਈ ਗੱਲ ਨਹੀਂ।
ਚਾਚਾ।
ਹਾਂ, ਆ ਪੈਸੇ ਲੈ ਲਾ ਪੁੱਤ।
ਮੈਂ ਸੁਣਿਆ ਸ਼ਰੀਕ ਸ਼ਰੀਕ ਹੁੰਦੇ ਆ ਤੇ ਮੇਰੇ ਨਾਲ ਦਗੇਬਾਜ਼ੀਆਂ।
ਪੁੱਤ ਤੇਰੇ ਨਾਲ ਅੱਗੇ ਬਾਜ਼ੀਆਂ ਕਰਨੀ, ਮੈਂ ਤੇ ਪੈਸੇ ਦੇਣ ਆਇਆ ਤੈਨੂੰ।
ਮੇਰਾ ਤਾਂ ਜੀ ਕਰਦਾ ਤੇਰਾ ਮੈਂ ਸਿਰ ਪਾੜਦਾ ਤੇਰਾ ਮੈਂ।
ਹੈ ਕੀ?
ਆਹ ਵੇ ਪਿੱਛੇ ਲੈ ਮਾਮੇ ਲੈ ਕੇ ਆਇਆ ਵਾਂ।
ਉਹ ਕੀ ਗੱਲ? ਉਹ ਪੁਲਿਸ, ਪੁਲਿਸ, ਮੈਂ
ਚਾਚਾ, ਤੇਰਾ ਤਾਂ ਮੈਂ ਹੱਲ ਕਰੂੰ ਬਾਅਦ ਚ।
ਉਹ ਪੁੱਤ ਮੇਰੀ ਰਘਬੀਰ ਨੇ ਘਲਾਈ ਹੋਣੀ, ਰਘਬੀਰ ਨੇ, ਉਹ ਰਘਬੀਰ ਨੇ ਘਲਾਈ ਹੋਏ ਲੱਗਦੀ।
ਹੁਣ।
ਰਘਬੀਰ ਦਗੇਬਾਜ਼ੀ ਕਰ ਗਿਆ, ਯਾਰ ਬਾਰ ਕਰ ਗਿਆ ਰਘਬੀਰ ਲੱਗਦਾ। ਧਿਆਨ ਨਾਲ ਪੁੱਤ, ਧਿਆਨ ਨਾਲ, ਮੈਂ ਹੈਗਾ, ਧਿਆਨ ਨਾਲ।
ਫੜੋ ਫੜ ਇਹਨੂੰ, ਫੜ।
ਕਿੱਥੇ ਆ ਬਾਪੂ ਇਹ?
ਕੌਣ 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 ਕੌਣ?
ਬੱਲੇ ਤੇਰੇ ਬਾਪੂ, ਬੱਲੇ ਤੇਰੇ।
ਬੰਦਾ ਤੁਹਾਡਾ।
ਬੰਦਾ ਭਜਾ ਬੰਦਾ ਭਜਾ ਤਾ ਤੂੰ ਓਏ।
ਉਹ ਸ਼ਰਮ ਕਰ ਬਾਪੂ, ਸ਼ਰਮ। ਬੰਦਾ ਤੂੰ ਲੁਕਾਉਣ ਡਿਆ ਵਾ।
ਕਿਹੜਾ ਕੋਈ ਬੰਦਾ ਨਹੀਂ ਮੈਂ ਲੁਕਾਉਣ ਡਿਆ, ਮੈਂ ਤਾਂ ਇੱਥੇ ਭੱਠੇ ਦਾ ਕਰਕੇ ਆਇਆ ਵਾਂ।
ਉਹ ਤੂੰ ਨਸ਼ੇੜੀ ਨਾਲ ਬਾਪੂ ਨਾਲ ਹੀ ਫਿਰਦਾ ਵਾ।
ਓਏ ਇਹ ਵੀ ਬਰਾਬਰ ਦਾ ਮੁਜਰਮ ਆ।
ਮੇਰੀ ਪਹਿਲੋਂ ਗੱਲ ਸੁਣ ਲਓ ਮੇਰੀ, ਇਹ ਮੈਂ ਭੱਠਾ ਡਿਆ ਵਾਂ ਖਰੀਦਣ, ਇਹ ਮੈਂ ਵੇਖਣ ਆਇਆ।
ਸੁੱਟ ਇਹਨੂੰ ਗੱਡੀ 'ਚ ਨਾਲ ਹੀ ਇਹਨੂੰ।
ਉਹ ਇੱਥੇ ਤੂੰ ਮੁਜਰਮ ਲੁਕਾਇਆ ਵਾ।
ਕਿਹੜਾ ਮੁਜਰਮ ਲੁਕਾਇਆ ਵੇਖ ਕੇ ਹੈਗਾ ਵਾ ਕੋਈ
ਅਸੀਂ ਵੇਖ
ਉਹ ਫੜਿਆ ਹੀ ਜਾਣਾ ਵਾ,
ਬੰਦਾ?
ਲੈਨੇ ਆ, ਖਲੋਇਆ ਦੇਖ ਲੈਨੇ ਆ।
ਕਿਤੇ ਨਹੀਂ ਗਿਆ ਉਹ।
ਲੱਭ ਲਓ, ਜਾ ਲੱਭ ਲਓ,
ਲੱਭ ਲੈ, ਲੱਭ ਲੈਨੇ ਆਵਾ।
ਉਹ ਸਾਹਿਬ ਜੀ ਇੱਥੇ ਹੀ ਆ।
ਲੱਭ ਲਓ, ਲੱਭ ਲਓ, ਜਾ ਲੱਭ ਲਓ।
ਆ ਗਿਆ, ਅੱਗੇ ਲੱਭ ਲਓ।
ਲੱਭਦਾ ਤੇ ਮੈਂ ਤੇ ਆਇਆ ਇਧਰ ਆਪਣੇ ਭੱਠਾ ਖਰੀਦਣਾ ਤੇ ਮੈਂ ਉਧਰ ਆਇਆ ਵਾ, ਰੌਲਾ ਪਾਈ ਜਾਂਦੇ ਮੈਂ ਜਾਣ ਕੇ। ਕਰਦੇ ਕੀ ਆ? ਇਹ ਪੱਕਾ ਰਘਬੀਰ ਹੀ ਹੈ ਹੀ ਉਹਦੀ, ਰਘਬੀਰ ਨੇ ਕਰਾਇਆ। ਲੱਭ ਲਓ, ਲੱਭ ਲਓ, ਗਾਂਹ ਚੱਲ ਜਾਓ।
ਭੱਜ, ਫੜ ਇਹਨਾਂ ਨੂੰ, ਫੜ, ਫੜ ਇਹਨੂੰ, ਫੜ, ਫੜ ਇਹਨੂੰ।
ਨਹੀਂ ਗਿਆ ਏ।
ਉਹ ਬੁੱਢੇ ਨੇ ਭਜਾਤਾ ਹੀ ਲੱਗਦਾ ਇਹਨੂੰ ਬੁੱਢਾ।
ਉਹ ਬੁੱਢਾ ਬੜਾ ਸਿਆਸਤੀ ਆ ਬੁੱਢਾ, ਖਾਨਾ ਖਰਾਬ ਏ ਬੰਦਾ, ਖਾਨਾ ਖਰਾਬ।
ਉਹ ਸਿਆਸਤੀ ਤੇਜ਼, ਇਹਨੂੰ ਨਾਲ ਹੀ ਸੁੱਟ ਗੱਡੀ 'ਚ। ਫੜ, ਫੜ, ਫੜ।
ਇਹਨੂੰ ਵੜ, ਇਹਨੂੰ ਵੜ।
ਉਹ ਤੂੰ ਵੜ ਓਏ।
ਉਹ ਨਹੀਂ ਨਹੀਂ,
ਉਹ ਨਾ ਨਾ, ਉਹ ਕੋਈ ਕੋਈ ਪਰਿੰਦਾ ਬੈਠਾ ਹੋਊਗਾ ਤੇ।
ਉਹ ਕਿਤੇ ਨਹੀਂ ਕੋਖੋ ਚੱਲਿਆ, ਚੱਲ ਚੱਲ।
ਉਹ ਨਾ, ਉਹ ਨਾ ਭਰਾ, ਤੂੰ ਵੇਖੋ ਭਰਾ, ਜਾ ਅੰਦਰ ਜਾ।
ਉਹ ਮੇਰੇ ਤੇ ਨਿੱਕੇ ਨਿੱਕੇ ਨਿਆਣੇ ਆ, ਤੈਨੂੰ ਵੀ ਪਤਾ ਵਾ।
ਤੇ ਮੇਰੇ ਕਿਹੜੇ 7 ਫੁੱਟ ਹੋ ਗਏ, ਉਹ ਵੀ ਨਿੱਕੇ ਨਿੱਕੇ ਹੀ ਆ।
ਵੜ ਵੜ, ਕੁਛ ਨਹੀਂ ਹੁੰਦਾ, ਉਹ ਤਨਖਾਹ ਇਸੇ ਕੰਮ ਦੀ ਮਿਲਦੀ ਆ।
ਨਾ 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 ਨਾ,
ਉਹ ਜਾ,
ਉਹ ਸਾਹਿਬ ਹੁੰਦਾ, ਸਾਹਿਬ, ਸਾਹਿਬ ਹੁੰਦਾ, ਸਾਹਿਬ ਨੂੰ ਭੇਜਾਂਗੇ ਇੱਥੇ।
ਉਹ ਸਾਹਿਬ ਨੇ ਸਾਨੂੰ ਦੋਵਾਂ ਨੂੰ ਆਉਣਾ, ਇੱਕ ਇੱਕ ਕਰਕੇ ਵੇਖ ਲਈਏ।
ਉਹ ਬੈਠਾ ਲੱਗਦਾ ਅੰਦਰ, ਉਹ ਅੰਦਰ ਬੈਠਾ ਲੱਗਦਾ। ਉਹ ਬਾਹਰ ਆ ਜਾ ਓਏ, ਬਾਹਰ ਆ।
ਓਏ
ਉਹ ਜੇ ਤੇ ਆਪਣੇ ਆਪ ਆ ਜਾਏਗਾ ਠੀਕ ਆ, ਨਹੀਂ ਤੇ ਲੱਤਾਂ ਤੋਂ ਫੜ ਕੇ ਖਿੱਚਣਾ ਇੱਥੇ ਬਾਹਰ ਆਪਾਂ।
ਕਰਕੇ ਅਪਰਾਧ ਹੁਣ ਲੁਕਦਾ ਫਿਰਦਾ ਵਾਂ।
ਬੱਲੇ ਤੇਰੇ,
ਸਾਡੇ ਤੋਂ ਤੇ ਹਵਾ ਪੁੱਛ ਕੇ ਚੱਲਦੀ ਆ, ਤੂੰ ਕਿੱਥੇ ਲੁਕ ਜੂਗਾ? ਵੇਖ ਓਏ, ਸੁਣਿਆ ਸੀ ਵੀ ਸੱਪਾਂ ਨੂੰ ਧਰਤੀ ਵੇਲ ਦੇ ਦਿੰਦੀ ਆ, ਇਹ ਸੱਪਾਂ ਤੋਂ ਵੀ ਮਾੜਾ ਵੇ।
ਇਹ ਸੱਚੀ ਸਾਪਾ ਮੈਨੂੰ ਲੱਗਦਾ ਏ।
ਹੈ ਹੋਰ ਕੀ ਆ। ਓਏ।
ਓਹੋ, ਮੇਰੇ ਕਰਮਾਂ 'ਚ ਬਦਨਾਮੀ ਲਿਖੀ ਆ। ਮੈਂ ਕਿੰਨਾ ਆਪਣੇ ਆਪ ਨੂੰ ਉਹਨਾਂ ਦੀਆਂ ਨਜ਼ਰਾਂ 'ਚ ਚੰਗਾ ਬਣਨ ਨੂੰ ਚਾਹੁੰਦਾ, ਦੱਸ ਹੋਰ ਬਿਪਤਾ ਪੈ ਗਈ ਓ। ਹੁਣ ਮਨਜੋਤ ਨੇ ਮੇਰੇ ਤੇ ਹੀ ਸ਼ੱਕ ਕਰੀ ਜਾਣਾ, ਤੂੰ ਤੇ ਮੈਨੂੰ ਪੈਸੇ ਦੇ ਥੋੜਾ ਦੇਣਾ ਹੈ, ਤੂੰ ਤੇ ਮਗਰ ਪੁਲਿਸ ਲੈ ਕੇ ਆਇਆ ਹੈ। ਨਾ ਮੈਨੂੰ ਕਿਸੇ ਗੱਲ ਦਾ ਪਤਾ ਨਾ ਹੋਰ, ਤਾਈਓ ਤਾਂ ਮੈਂ ਤੈਨੂੰ ਫੋਨ ਤੇ ਪੁੱਛਿਆ ਵੀ ਕਿੱਥੇ ਆ। ਪੈ ਗਿਆ ਸਿਆਪਾ, ਲੈ ਦਵਿੰਦਰ ਨੇ ਮੇਰੇ ਗਲ ਪੈ ਜਾਣਾ ਵੀ ਤੂੰ ਕਿਉਂ ਗਿਆ ਪੈਸੇ ਦੇਣ ਨੂੰ। ਚੰਗੀ ਗੱਲ ਹੋਈ ਓ। ਹੁਣ ਫੜਿਆ ਨਾ ਜਾਵੇ ਬਾਬਾ, ਫੜਿਆ ਨਾ ਜਾਵੇ ਫਿਰ ਨਹੀਂ ਕੋਈ ਗੱਲ, ਫਿਰ ਕੋਈ ਨਹੀਂ। ਮੈਂ ਆਖੂੰਗਾ ਵੀ ਤੂੰ ਭੱਜ ਤੇ ਗਿਆ ਸੀ, ਚੱਲ ਚੰਗਾ, ਮੈਂ ਕਿਹੜਾ ਘਲਾਇਆ, ਘਲਾਇਆ ਰਘਬੀਰ ਨੇ ਹੋਣਾ ਪੱਕਾ। ਇਹਨੂੰ ਸਾਰਾ ਇਹਨੂੰ ਸ਼ੂਹ ਆ ਵੀ ਚਾਚਾ ਮੇਰਾ ਕਿੱਥੇ ਜਾਂਦਾ ਕਿੱਥੇ ਨਹੀਂ, ਇਹਨੇ ਮਗਰ ਮੇਰੇ ਲਾਏ ਹੋਣੇ ਪੁਲਿਸ ਵਾਲੇ। ਹੋਰ ਨਹੀਂ ਗੱਲ ਕੋਈ। ਚੱਲ ਅੱਛਾ, ਲੱਭਦੇ ਰਹੋ ਉਹਨੂੰ, ਲੱਭਦਾ ਤੇ ਲੱਭ ਲਓ। ਚੰਗੀ ਬਿਪਤਾ ਈ ਉਹ ਮੇਰੇ ਭਾ ਦੀ। ਉਹ ਗੱਲ ਹੋਈ, ਛੇਤੀ ਛੇਤੀ ਚਾਬੀ ਵੀ ਨਹੀਂ ਲਾਈ, ਚਾਬੀ ਜੇਬ 'ਚ ਹੀ ਉਹ, ਬਿਪਤਾ ਪੈ ਗਈ। ਆਹ।
ਓਏ, ਉਹ ਹੈ ਨਹੀਂ ਇੱਥੇ ਕੋਈ ਵੀ। ਇੱਥੇ ਲੱਗਦਾ ਕੋਈ ਕੁੱਤੀ ਕਾਤੀ ਸੋਈ ਆ, ਉਹਦੇ ਬੱਚੇ ਤੁਰੇ ਫਿਰਨ ਡਈ ਉਹ ਵੇ ਪੰਜ ਸੱਤ ਹੀ ਉਹ ਅੰਦਰ।
ਚੰਗੀ ਤਰ੍ਹਾਂ ਵੇਖ, ਗੌਰ ਨਾਲ ਵੇਖ, ਗੌਰ ਨਾਲ।
ਉਹ ਹੈ ਨਹੀਂ ਆ ਵੀਰ ਕੋਈ ਵੀ। ਉਧਰ ਉਧਰ ਜਾ ਤੂੰ ਵੇਖ ਕੇ ਆ ਭਲਾ, ਮੈਂ ਇਹਦੀ ਜਾਨਾ ਵਾ। ਕਿੱਥੇ ਧੱਕੇ ਖਾਣ ਡੇ। ਕਹਿੰਦੇ ਹੁੰਦੇ ਨਾ ਨੌਕਰੀ ਕੀ ਤੇ ਨਖਰਾ ਕੀ। ਆਹ ਤੇ ਨਾ ਬੱਜੇ ਹੀ ਓ ਸਰਕਾਰ ਦੇ, ਨਹੀਂ ਤੇ ਇੱਥੇ ਤੇ ਆਪਾਂ ਕਦੀ ਵੀ ਨਾ ਵੜੀਏ ਇਹੋ ਜਿਹੇ ਥਾਂ ਤੇ। ਮੈਂ ਤੇ ਕਹਿੰਦਾ ਸਾਹਿਬ ਨੂੰ ਕਹਿ ਦਈਏ ਹੈ ਨਹੀਂ ਇੱਥੇ ਕੋਈ ਵੀ।
ਉਹ ਨਹੀਂ, ਉਹ ਨਹੀਂ, ਭੱਜ ਦੌੜ ਕਰਕੇ ਇੱਕ ਵਾਰੀ ਵੇਖ ਲੈ।
ਦੱਸ। ਤੂੰ ਨਾ ਕਰੀਂ ਕਾਹ ਢੱਡਲਾ ਜਿਹਾ। ਆ ਡਿੱਗ ਗਿਆ ਨਾ ਤੇ ਲੱਤ ਬਾਂਹ ਮੇਰੀ ਜਾਣੀ ਟੁੱਟ, ਤੇ ਮੇਰੀ ਜਿਹੜੀ 40-50 ਹਜ਼ਾਰ ਆਉਂਦੀ ਆ ਨਾ ਹਰ ਮਹੀਨੇ ਤੇ ਲੱਗਿਆ ਕਰਨੀ ਆ। ਹੈ ਨਹੀਂ ਕੱਖ ਵੀ, ਕਿਹੜੇ ਭੱਠਿਆਂ ਤੇ ਬਰਾਨ ਥਾਂ ਤੇ ਆਪਾਂ ਤੁਰੇ ਫਿਰਨ ਡਏ। ਉਹ ਤੂੰ ਮਾਮਾ SHO ਲੱਗਾ ਵਾ?
ਉਹ ਸਾਹਿਬ ਨੇ ਕਿਹਾ ਕੰਮ ਲਈ, ਸੱਜੇ ਪਾਸੇ ਹੋ।
ਆਹੋ, ਦਿਹਾੜੀ ਤੇ ਰੱਖਿਆ ਵਾ।
ਉਹ ਲੱਭ ਲਾ, ਉਹ ਲੱਭ ਲਾ, ਐਦਾਂ ਨਹੀਂ ਉਹ ਤਰੱਕੀਆਂ ਹੋਣੀਆਂ। ਕੁਝ ਲੱਭੇਗਾ, ਕਿਸੇ ਨੂੰ ਲਫੜਾਏਗਾ, ਫੇਰ ਹੀ ਤਰੱਕੀ ਹੋਣੀ ਓ। ਆਪਣਾ ਮਜ਼ਾ ਸਾਹਿਬ ਨਾਲ ਆਪਣੀ ਠੀਕ ਹੈ ਗੱਲਬਾਤ, ਸਾਹਿਬ ਗੱਲ ਮੰਨਦਾ। ਇਹੋ ਜਿਹੇ ਛਪਾੜੇ ਨੂੰ ਭਜਾ ਭਜਾ ਕੇ ਕਹਾੜੀ ਦਾ ਇਹਦਾ। ਲੱਭ ਲਾ, ਲੱਭ ਲਾ, ਲੱਭ। ਕੀ ਪਤਾ ਕਿੱਥੇ ਦਿਆ ਫੇਰ ਖਾਣ। ਲੱਭੇਗਾ ਲੱਭੇਗਾ, ਨਾ ਲੱਭੇਗਾ ਤੇ ਖਾਦੀ ਕੜੀ।